ਖਰਬੂਜੇ ਖਾਣ ਤੋਂ ਬਾਅਦ ਵੀ ਖਰਬੂਜਿਆਂ ਦੇ ਸਿੱਕੜਾਂ ਦੀ ਜਾਨ ਨਹੀਂ ਛੱਡਣੀ। ਇਹਨਾਂ ਦਾ ਕੁਛ ਨਾ ਕੁਛ ਰੈਡੀ ਕਰ ਹੀ ਲੈਣਾ।
ਮੈਂ ਕਿਹਾ ਪੈਸੇ ਖਰਚੇ ਆ ਤੇ ਵੇਸਟ ਕਿਉਂ ਕਰਨੇ ਆ, ਹਨਾ?
ਹਾਂ, ਮਹਿੰਗੇ ਚ ਬੜੇ ਹੁੰਦੇ ਆ ਇਹ।
ਜਿੰਨੇ ਮਰਜ਼ੀ ਹੋਣ, ਭਾਵੇਂ ਸਸਤੇ ਹੋਣ, ਮਹਿੰਗੇ ਹੋਣ, ਚਲੋ। ਨਾਲੇ ਆਂਹਦੇ ਆ ਇਹ ਬਣਾ ਲਈ ਦੀ ਆ, ਬਹੁਤ ਵਾਰੀ ਸੁਣਿਆ ਵੀ ਤੇ ਇੱਕ ਵਾਰੀ ਮੈਂ ਅੱਗੇ ਬਣਾਈ ਵੀ ਹੈਗੀ ਸੀ ਵੀ ਟੂਟੀ ਫਰੂਟੀ ਬਣਾ ਲਈ ਦੀ ਆ। ਤੇ ਮੈਂ ਕਿਹਾ ਚੱਲ ਆਪਾਂ ਵੀ ਟਰਾਈ ਕਰਕੇ ਵੇਖਨੇ ਆ ਇੱਕ ਵਾਰੀ ਫੇਰ। ਅੱਗੇ ਵੈਸੇ ਬਣਾਈ ਸੀ।
ਬਣਾਈ ਹੈ ਨਾ ਅੱਗੇ ਵੀ?
ਬਣਾਈ ਸੀ, ਪਰ ਉਹਦੇ ਵਿੱਚ ਮੈਂ ਕਲਰ ਨਹੀਂ ਪਾਇਆ। ਅੱਛਾ। ਥੋੜਾ ਜਿਹਾ ਸਿੰਪਲ ਜਿਹੀ ਬਣਾਈ ਸੀ, ਟਰਾਈ ਕੀਤੀ ਸੀ। ਹੁਣ ਕਲਰ ਪਾ ਕੇ ਬਣਾ ਕੇ ਵੇਖਣੀ ਆ ਵੀ ਉਹ ਕਿੱਦਾਂ ਦੀ ਬਣਦੀ ਆ। ਨਾਲੇ ਤੁਹਾਨੂੰ ਖਵਾਲਦੇ ਆ। ਅੱਗੇ ਮੁੱਲ ਦੀਆਂ ਲਈਆਂ ਨਾ, ਆਈਸਕ੍ਰੀਮ ਚ ਪਾ ਕੇ ਖਾਈ ਦੀਆਂ, ਹੁਣ ਘਰ ਦੀ ਟੂਟੀ ਫਰੂਟੀ ਬਣਾ ਕੇ ਖਾਵਾਂਗੇ।
ਤੇ ਇਹਨੂੰ ਹੁਣ ਕੱਟਣਾ ਵਾ ਬਰੀਕ ਬਰੀਕ?
ਹਾਂ, ਇਹਨੂੰ ਖਰਬੂਜਾ ਖਾ ਲਿਆ ਵਾ ਤੇ ਖਰਬੂਜੇ ਦੇ ਆਹ ਛਿਲਕੇ ਵੀ ਲਾਹ ਦੇਣੇ ਆ, ਵਿਚਲੀ ਲਾਲਗੀ ਜਿਹੜੀ ਹੁੰਦੀ ਆ, ਤੇ ਜਿਹੜਾ ਬਾਹਰਲਾ ਛਿਲਕਾ ਉਹ ਵੀ ਲਾਹ ਦੇਣਾ ਵਾ। ਤੇ ਇਹਨਾਂ ਨੂੰ ਇਦਾਂ ਬਰੀਕ ਬਰੀਕ ਕੱਟ ਲੈਣਾ ਵਾ। ਤੇ ਫਿਰ ਜਦੋਂ ਕੱਟੇ ਜਾਣਗੇ ਤੇ ਫਿਰ ਦੱਸਦੇ ਆ ਵੀ ਕਿਵੇਂ ਕੀ ਕਰਨਾ ਇਹਦਾ। ਵੈਸੇ ਤੇ ਮੈਂ ਕਿਹਾ ਸਾਰਿਆਂ ਨੂੰ ਪਤਾ ਹੀ ਆ ਇਹਦਾ, ਹਨਾ, ਵੀ ਬਣਦੀ ਆ, ਪਰ ਫਿਰ ਵੀ ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ, ਮੇਰੇ ਵਰਗੀਆਂ ਨੂੰ, ਤੇ ਉਹ ਫਿਰ ਇੱਕ ਵਾਰੀ ਜਾਣਕਾਰੀ ਲੈ ਸਕਦੀਆਂ ਵਾ। ਤੇ ਇਹਨਾਂ ਨੂੰ ਇੰਜ ਕਰਨਾ ਵਾ ਵੀ ਬਰੀਕ ਬਰੀਕ ਕੱਟਣਾ ਵਾ, ਜਿਸ ਤਰ੍ਹਾਂ ਬਜ਼ਾਰੀ ਮਿਲਦੀ ਹੈ ਨਾ ਟੂਟੀ ਫਰੂਟੀ, ਇਹਨੂੰ ਟੂਟੀ ਫਰੂਟੀ ਤੇ ਚੈਰੀ ਬੋਲਦੇ ਆ ਨਾ। ਹਾਂ, ਇਹਨਾਂ ਨੂੰ ਬਰੀਕ ਬਰੀਕ ਕੱਟਣਾ ਵਾ ਬਸ, ਜਿਸ ਤਰ੍ਹਾਂ ਬਜ਼ਾਰੀ ਹੁੰਦੀਆਂ ਵਾ। ਤੇ ਛਿਲਕੇ ਲਾਹ ਦੇਣੇ ਦੋਨੋਂ ਸਾਈਡ ਤੋਂ, ਰੈੱਡ ਰੈੱਡ ਵੀ ਲਾਹ ਦੇਣਾ ਵਾ ਤੇ ਗ੍ਰੀਨ ਵਾਲਾ ਉਹ ਵੀ ਹਿੱਸਾ ਲਾਹ ਦੇਣਾ ਤੇ ਛੋਟੇ ਛੋਟੇ ਪੀਸ ਕਰ ਲੈਣੇ ਇਹਦੇ। ਸਾਰੀ ਟੂਟੀ ਫਰੂਟੀ ਸਾਡੀ ਕੱਟੀ ਗਈ ਆ।
ਟੂਟੀ ਫਰੂਟੀ ਨਹੀਂ ਕੱਟੀ ਗਈ, ਉਹ ਹਦਵਾਣਾ ਜਿਹਾ ਕੱਟਿਆ ਗਿਆ।
ਉਹੀ ਬਣਾਉਣ ਵਾਸਤੇ ਕੱਟੀ ਗਈ ਆ ਤੇ ਹੁਣ ਅਸੀਂ ਬਣਾਉਂਦੇ ਆ ਰਸੋਈ 'ਚ ਜਾ ਕੇ। ਚਲੋ। ਮੈਂ ਸਮਾਨ ਰੈਡੀ ਰੱਖਿਆ ਵੈਸੇ ਪਹਿਲਾਂ। ਇੱਧਰ ਪਾਣੀ ਧਰ ਗਈ ਹਾਂ, ਪਾਣੀ ਹੋ ਗਿਆ ਗਰਮ। ਹੁਣ ਆਹ ਜਿਹੜੇ ਜਿੰਨੇ ਵੀ ਅਸੀਂ ਕੱਟੇ ਆ ਹਦਵਾਣੇ ਦੇ ਛਿਲਕੇ, ਉਹ ਇਹਦੇ ਵਿੱਚ ਸੁੱਟ ਦੇਣੇ ਆ।
ਗਰਮ ਪਾਣੀ ਕੀਤਾ ਪਹਿਲਾਂ?
ਹਾਂ, ਪਾਣੀ ਗਰਮ ਕਰ ਲਿਆ ਨਾ, ਫਿਰ ਛੇਤੀ ਹੋ ਜਾਏਗਾ। ਇਹਨੂੰ ਇਦਾਂ ਕਰਕੇ ਥੋੜਾ ਰਿੰਨਣਾ ਵਾ, ਇੱਕ ਤੇ ਇਹਦਾ ਕਲਰ ਚੇਂਜ ਹੋ ਜਾਏਗਾ, ਇੱਕ ਥੋੜਾ ਇਹ ਗਲ ਜਾਏਗਾ ਨਾ, ਫਿਰ ਸਮਝ ਲਓ ਵੀ ਰੈਡੀ ਹੋ ਗਈਆਂ ਵਾ। ਇਹਨਾਂ ਨੂੰ 10 ਕੁ ਮਿੰਟ ਲੱਗਣੇ ਆ ਅਜੇ। ਤੇ ਇੱਧਰ ਅਸੀਂ ਚੀਨੀ ਲਈ ਆ, ਜਿਸ ਤਰ੍ਹਾਂ ਕੌਲੀ ਚੀਨੀ ਲਈ ਆ ਤੇ ਦੋ ਕੁ ਪਾਣੀ ਪਾ ਲੈਣੀਆਂ ਕੌਲੀਆਂ। ਤੇ ਆਹ ਇੱਕ ਕੌਲੀ ਪਾਣੀ ਪਾਈ ਨਾ ਚੀਨੀ ਤੇ ਡੇਢ ਕੌਲੀ ਪਾਣੀ ਪਾ ਲਿਆ ਵਾ। ਇਹਨੂੰ ਅਸੀਂ ਗਰਮ ਧਰ ਲੈਣਾ ਓਨਾ ਚਿਰ। ਇਹਨੂੰ ਰਿੰਨਣਾ ਨਹੀਂ ਹੈਗਾ, ਕੋਈ ਇੱਕ ਤਾਰ ਦੋ ਤਾਰ, ਕੋਈ ਚਾਸਨੀ ਨਹੀਂ ਬਣਾਉਣੀ, ਸਿਰਫ ਚੀਨੀ ਘੋਲਣੀ ਆ। ਜਦੋਂ ਘੁਲ ਗਈ ਤੇ ਉਧਰੋਂ ਇਹ ਬਣ ਗਈ ਆ ਤੇ ਫਿਰ ਦੱਸਾਂਗੇ ਵੀ ਫਿਰ ਕੀ ਕਰਨਾ ਵਾ। ਤੇ ਇੱਕ ਗੱਲ ਮੈਂ ਹੋਰ ਕਹਿਣੀ ਸੀ ਸੱਚ, ਮੈਂ ਤੇ ਵੈਸੇ ਆਹ ਕਲਰ ਪਾਉਣ ਲੱਗੀ ਆ। ਪਹਿਲਾਂ ਜਦੋਂ ਬਣਾਈ ਸੀ ਨਾ, ਸਿੰਪਲ ਬਣਾਈ ਸੀ ਤੇ ਵਿੱਚ ਆਹ ਥੋੜਾ ਜਿਹਾ ਕਲਰ ਪਾਇਆ ਸੀ। ਤੇ ਮੈਂ ਤੇ ਵੈਸੇ ਟਰਾਈ ਕਰਨ ਲੱਗੀ ਕਲਰ ਪਾ ਕੇ, ਤੇ ਉਦਾਂ ਦੇ ਕਲਰ 'ਚ ਕੈਮੀਕਲ ਹੁੰਦਾ ਵਾ, ਨਹੀਂ ਪਾਈਦਾ। ਪਰ ਵੈਸੇ ਜੇ ਜਾਣੀ ਆ ਤੇ ਜਿੱਦਾਂ ਹੁਣ ਅਸੀਂ ਬਜ਼ਾਰੀ ਲਿਆਉਂਦੇ ਆ ਨਾ, ਉਹ ਵੀ ਕਲਰ ਵਾਲੀਆਂ ਹੁੰਦੀਆਂ ਵਾ, ਤੇ ਜਾਂ ਜਦੋਂ ਅਸੀਂ ਜਰਦਾ ਬਣਾਉਂਦੇ ਆ, ਉਹਦੇ ਵਿੱਚ ਵੀ ਆਹੋ ਕਲਰ ਪਾਈਦਾ ਵਾ। ਤੇ ਥੋੜਾ ਜਿਹਾ ਔਰੰਜ ਵਾਸਤੇ ਆਹ ਕਲਰ ਪਾ ਲੈਣਾ ਵਾ, ਆਹ ਚਟਨੀ ਦਾ ਕਲਰ ਆ, ਇਹ ਗ੍ਰੀਨ ਕਲਰ ਕਰਨ ਵਾਸਤੇ ਆ, ਤੇ ਆਹ ਜਿਹੜਾ ਵਾ, ਆਹ ਵੀ ਰੈੱਡ ਚਟਨੀ ਦਾ ਕਲਰ ਆ, ਇਹ ਰੈੱਡ ਹੋ ਜਾਣੇ ਆ। ਤਿੰਨ ਰੰਗ ਆ ਮੇਰੇ ਕੋਲ। ਜੇ ਬਾਈ ਚਾਂਸ ਕਲਰ ਕੈਮੀਕਲ ਕਿਸੇ ਨੇ ਨਹੀਂ ਪਾਉਣੇ ਤੇ ਯੈਲੋ ਦੀ ਜਗ੍ਹਾ ਤੇ ਤੁਸੀਂ ਹਲਦੀ ਪਾ ਸਕਦੇ ਹੋ ਥੋੜੀ ਜਿਹੀ। ਹਲਦੀ ਪਾ ਕੇ ਪਰ ਉਹਨੂੰ ਰਿੰਨਣਾ ਪੈਣਾ, ਕਿਉਂਕਿ ਹਲਦੀ ਕੱਚੀ ਹੈ, ਫਿਰ ਸਮੈਲ ਆਏਗੀ ਨਾ।
ਤੇ ਉਹਨੂੰ ਰਿੰਨ੍ਹਣਾ ਪੈਣਾ ਵਾ। ਤੇ ਹੋਰ ਰੈੱਡ ਜਿਹੜਾ ਹੁੰਦਾ, ਇੱਕ ਬੀਟਰੂਟ ਹੁੰਦੇ ਨਾ, ਤੇ ਚੁਕੰਦਰ ਉਹਨੂੰ ਬੋਲਦੇ ਨਾ, ਉਹ ਜਿਹੜੀ ਰੈੱਡ ਕਲਰ ਦੀ ਹੁੰਦੀ ਆ, ਉਹਦਾ ਵੀ ਥੋੜ੍ਹਾ ਕਲਰ ਕੱਢ ਕੇ ਤੇ ਮਿਕਸ ਕਰਕੇ ਪਾ ਲਈਏ ਨਾ, ਉਹਦੇ ਨਾਲ ਗਾੜ੍ਹੀ ਮਹਿਰੂਨ ਕਲਰ ਦੀ ਉਹ ਬਣ ਜਾਂਦੀ ਹੈ, ਪਰ ਉਹ ਵੀ ਨੈਚੁਰਲ ਹੁੰਦੀ ਆ, ਉਹ ਕੈਮੀਕਲ ਨਹੀਂ ਹੁੰਦਾ। ਤੇ ਹੋਰ ਬਾਕੀ ਕਲਰ ਤੇ ਇੱਕ ਕੇਸਰ ਹੁੰਦਾ ਵਾ, ਉਹ ਵੀ ਨੈਚੁਰਲ ਹੁੰਦਾ, ਜੇ ਕਿਸੇ ਨੇ ਕੈਮੀਕਲ ਵਾਲਾ ਕਲਰ ਨਹੀਂ ਪਾਉਣਾ, ਕੇਸਰ ਦਾ ਰੰਗ ਕੱਢ ਕੇ ਉਹ ਪਾ ਲੇ। ਪਰ ਮੇਰੇ ਕੋਲ ਇਸ ਟਾਈਮ ਨਾ ਹੀ ਬੀਟਰੂਟ ਆ, ਨਾ ਹੀ ਕੇਸਰ ਆ, ਤੇ ਹੋਰ ਕਿਹੜਾ ਕਿਹਾ ਸੀ ਮੈਂ? ਹਲਦੀ ਹੈਗੀ, ਹਲਦੀ ਵਾਲਾ ਕਰ ਸਕਦੇ ਆ। ਤੇ ਹੈਂ?
ਉਹ ਕਰਨਾ ਨਹੀਂ।
ਨਹੀਂ, ਕਰ ਵੀ ਸਕਦੇ ਆ, ਪਰ ਮੈਂ ਆਖਣ ਡਈ ਵੀ ਚੱਲ ਛੇਤੀ ਛੇਤੀ ਹੋ ਜਾਏਗਾ, ਉਹਦੇ ਵਿੱਚ ਪਾ ਕੇ ਉਹਨੂੰ ਰਿੰਨ੍ਹਣਾ ਪੈਣਾ ਵਾ। ਤੇ ਉਦਾਂ ਇਹ ਵੀ ਉਹ ਵੀ ਕਰ ਸਕਦੇ। ਫਿਰ ਜੇ ਕੈਮੀਕਲ ਇੱਕ ਵਰਤਣਾ ਤੇ ਫਿਰ ਦੋਵੇਂ ਵਰਤ ਲੈਂਦੇ ਆ, ਟਰਾਈ ਕਰ ਲੈਂਦੇ ਆ, ਹਨਾ। ਜਾਂ ਤੇ ਤਿੰਨੇ ਚੀਜ਼ਾਂ ਹੁੰਦੀਆਂ, ਫਿਰ ਮੈਂ ਇਹ ਕੋਈ ਵੀ ਨਹੀਂ ਸੀ ਵਰਤਣੀ। ਤੇ ਹੁਣ ਇਹ ਕਲਰ ਵਰਤਾਂਗੀ ਥੋੜ੍ਹੇ ਥੋੜ੍ਹੇ, ਫਿਰ ਦੱਸਦੀ ਆ।
ਚਲੋ।
ਆਹ ਵੇਖੋ, ਕਲਰ ਚੇਂਜ ਹੋ ਗਿਆ ਨਾ ਹੁਣ।
ਫਰਕ ਪੈ ਗਿਆ।
ਪੈ ਗਿਆ ਨਾ ਫਰਕ, ਥੋੜ੍ਹਾ ਜਿਹਾ ਯੈਲੋ ਯੈਲੋ ਜਿਹਾ ਹੋ ਗਿਆ ਵਾ। ਯੈਲੋ ਜਿਹਾ ਹੋ ਗਿਆ ਵਾ ਤੇ ਇਹਦਾ ਕਲਰ ਚੇਂਜ ਹੋ ਗਿਆ ਤੇ ਇੱਧਰੋਂ ਜਿਹੜਾ ਵਾ ਉਹ ਚੀਨੀ ਘੁਲ ਗਈ ਹੈ ਪਾਣੀ 'ਚ। ਹੁਣ ਇੱਧਰੋਂ ਅਸੀਂ ਨਿਚੋੜ ਨਿਚੋੜ ਕੇ
ਇੱਧਰ ਪਾਈ ਜਾਣੀ।
ਹਾਂ, ਇਹਦੇ ਵਿੱਚ ਚੀਨੀ ਸੁੱਟ ਲੈਣੀ ਇੱਧਰ। ਤੁਹਾਡੇ ਪੈਸੇ ਦੀ ਬੱਚਤ ਕਰਨ ਡਈ, ਵੇਖ ਲਓ, ਹਨਾ। ਉਦਾਂ ਮੈਂ ਸ਼ਹਿਰੋਂ ਮੰਗਵਾਉਣੀਆਂ ਸੀ ਤੇ ਪੈਸੇ ਖਰਚਣੇ ਸੀ, ਏਦਾਂ ਦਵਾਣਾ ਮੰਗਾਇਆ ਵਾ, ਦਵਾਣਾ ਵੀ ਖਵਾਲਤਾ ਏ। ਜਿਹੜੇ ਛਿਲਕੇ ਸੀ ਉਹ ਸੁੱਟਣੇ ਸੀ।
ਛਿਲਕੇ ਵੀ ਖਵਾਲਤੇ ਆ।
ਛਿਲਕੇ ਵੀ ਖਵਾਲਤੇ ਆ।
ਆਹੋ, ਕਿਆ ਉਦਾਂ ਸੁੱਟ ਜਾਣੇ ਸੀ।
ਇੱਧਰੋਂ ਵੀ, ਮੇਰੀ ਗੱਲ ਸੁਣ, ਇੱਧਰੋਂ ਵੀ ਪੈਸੇ ਦੀ ਬੱਚਤ ਹੋ ਗਈ ਹਨਾ, ਵੀ ਦਵਾਣੇ ਤੇ ਪੈਸੇ ਖਰਚੇ, ਉਹ ਵੀ ਨਹੀਂ ਵੇਸਟ ਗਏ। ਉਧਰੋਂ ਬਚਤ ਹੋ ਜਾਣੀ ਆ ਵੀ ਜਿਹੜੀ ਟੂਟੀ ਫਰੂਟੀ ਅਸੀਂ ਸ਼ਹਿਰੋਂ ਮੰਗਾਉਣੀ ਸੀ ਮੁੱਲ, ਤੇ ਉਹ ਵੀ ਪੈਸੇ ਬਚ ਗਏ ਤੁਹਾਡੇ, ਹਨਾ। ਹੁਣ ਇਹ ਇਹਦੇ ਵਿੱਚ ਕਲਰ ਪਾ ਦਾਂਗੇ ਤੇ ਇਹ ਤਿਆਰ ਹੋ ਜਾਏਗੀ ਤੇ ਹੁਣ ਆਈਸਕ੍ਰੀਮ ਵਿੱਚ ਇਹ ਇਦਾਂ ਪਾ ਲਿਆ ਕਰਾਂਗੇ।
ਕਿਆ ਖਾ ਲਓ, ਖਾ ਲਓ, ਉਦਾਂ ਵੀ ਸੁੱਟ ਹੀ ਦੇਣਾ ਸੀ ਦਵਾਣਾ, ਹਨਾ, ਛਿਲਕੇ ਕਿਸੇ ਦੇ ਮੂੰਹ 'ਚ ਪੈ ਜਾਣਗੇ।
ਮੂੰਹ 'ਚ ਪੈ ਜਾਣਗੇ, ਮਾੜੀ ਗੱਲ ਆ।
ਬਹੁਤ ਸੋਚਦੀ ਹਨਾ।
ਸੋਚਣਾ ਪੈਂਦਾ ਹੈ ਨਾ, ਹਨਾ। ਚੱਲ ਹੁਣ ਸਾਰੇ ਇੱਧਰ ਪੈ ਗਏ ਨਾ, ਹੁਣ ਇਹਨਾਂ ਨੂੰ ਥੋੜ੍ਹਾ ਚਿਰ ਇੱਥੇ ਚੀਨੀ ਵਿੱਚ ਰਿੰਨ੍ਹਣਾ ਵਾ ਵੀ ਜਿਹੜਾ ਇਹ ਚੀਨੀ ਜਿਹੜੀ ਕਿ ਨਹੀਂ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਰਚ ਜੇਗੀ, ਜਿਹੜਾ ਰਸਾ ਵਾ ਨਾ ਉਹ ਇਹਨਾਂ ਦੇ ਵਿੱਚ ਭਰ ਜਾਣਾ ਚੰਗੀ ਤਰ੍ਹਾਂ, ਤੇ ਫੇਰ ਇਹਨਾਂ ਨੂੰ ਕੱਢਾਂਗੇ।
ਅੱਛਾ, ਹੋਰ ਬਰੀਕ ਕੀਤੇ ਜਾ ਸਕਦੇ ਆ?
ਹਾਂ, ਉਹ ਮੈਂ ਛੇਤੀ ਛੇਤੀ ਡਈ ਹਾਂ ਨਾ ਕੱਟਣ ਤੇ।
ਮਗਰ ਪਿਆ ਸੀ ਕੋਈ?
ਨਹੀਂ ਨਹੀਂ, ਉਹ ਫਿਰ ਜਦੋਂ ਥੋੜ੍ਹੇ ਥੋੜ੍ਹੇ ਕੱਟੀਏ ਤੇ ਪਹਿਲਾਂ ਪਹਿਲਾਂ ਤਾਂ ਬਰੀਕ ਬਰੀਕ ਸੀ, ਜਦੋਂ ਫਿਰ ਕੱਟੀ ਜਾਈਏ, ਕੱਟੀ ਜਾਈਏ, ਉਹ ਮਨ ਅੱਕ ਜਾਂਦਾ ਵਾ ਤੇ ਫਿਰ ਤਾਂ ਕਰਕੇ ਮੈਂ ਛੇਤੀ ਛੇਤੀ ਫਿਰ ਮੋਟੇ, ਹੌਲੀ ਹੌਲੀ ਮੋਟੇ ਮੋਟੇ ਹੁੰਦੇ ਗਏ, ਕੱਟਣੇ ਸ਼ੁਰੂ ਹੋ ਗਏ। ਤਾਂ ਕਰਕੇ ਫਿਰ ਥੋੜ੍ਹੇ ਮੋਟੇ ਹੈਗੇ, ਨਹੀਂ ਤੇ ਜਿਹੜੀ ਬਜ਼ਾਰੀ ਹੁੰਦੀ ਉਹ ਤੇ ਬਰੀਕ ਬਰੀਕ ਹੁੰਦੀ ਆ। 5 ਕੁ ਮਿੰਟ ਹੋ ਗਏ ਇਹਨੂੰ ਰਿੱਝਦਿਆਂ ਨੂੰ ਤੇ ਇਹਨੂੰ ਥੋੜ੍ਹਾ ਜਿਹਾ ਮਾੜਾ ਜਿਹਾ ਚੱਖ ਕੇ ਵੇਖ ਲੈਂਦੇ ਆ ਵੀ ਚੰਗੀ ਤਰ੍ਹਾਂ ਰਸਾ ਵਿੱਚ ਰਚਿਆ ਕਿ ਨਹੀਂ। ਚੀਨੀ ਵਿੱਚ ਰਚ ਗਈ ਚੰਗੀ ਤਰ੍ਹਾਂ ਤੇ ਬਸ 2 ਕੁ ਮਿੰਟ ਹੋਰ ਰੱਖ ਲੈਂਦੇ ਆ, ਫਿਰ ਇਹਨੂੰ ਬੰਦ ਕਰ ਦੇਣਾ ਵਾ।
ਇਹਨੂੰ ਮਤਲਬ ਕਿ ਟਾਈਮ ਤੇ ਚਲੋ 5 ਮਿੰਟ ਮੈਂ ਕਿਹਾ ਵਾ, ਉਦਾਂ ਆਪ ਇਹਨੂੰ ਵੇਖ ਲੈਣਾ ਥੋੜ੍ਹਾ ਜਿਹਾ ਚੱਖ ਕੇ। ਜਦੋਂ ਇਹਦੇ ਵਿੱਚ ਚੀਨੀ ਰਚ ਗਈ, ਫਿਰ ਪਤਾ ਲੱਗ ਜਾਂਦਾ, ਪੋਲੀ ਵੀ ਹੋ ਜਾਂਦੀ ਹੈ ਇਹਦੀ ਜਿਹੜੀ ਬਣਾਏ ਆ ਅਸੀਂ ਟੂਟੀ ਫਰੂਟੀ, ਤੇ ਇਹਦੇ ਵਿੱਚ ਚੀਨੀ ਵੀ ਰਚ ਜਾਣੀ, ਆਪਣੇ ਆਪ ਹੀ ਪਤਾ ਲੱਗ ਜਾਣਾ ਵਾ। ਤੇ ਕਲਰ ਤੇ ਇਹਦਾ ਚੇਂਜ ਹੋ ਹੀ ਗਿਆ ਵਾ, ਕੁਛ ਹੋਰ ਹੋ ਗਿਆ, ਚੀਨੀ ਜਦੋਂ ਭਰ ਗਈ ਨਾ, ਰੱਸੇ ਰੱਸੇ ਜਿਹੇ ਹੋ ਗਏ ਆ, ਰਸ ਭਰੇ ਜਿਹੇ ਬਣ ਗਏ ਆ, ਤੇ ਪਤਾ ਲੱਗ ਜਾਣਾ ਹੁਣ। ਹੁਣ ਨਾ ਇਹ ਚਾਸਨੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਗਈ ਆ, ਐ ਰਸ ਗਏ ਆ। ਇਹਨਾਂ ਨੂੰ ਕੱਢ ਲੈਣਾ ਵਾ ਇੱਧਰ। ਆਹ ਵੀ ਕਿੱਡੇ ਸੋਹਣੇ ਹਨਾ, ਇਦਾਂ ਹੀ ਕਲਰ ਬੜਾ ਸੋਹਣਾ ਦਾ ਹੋਣ ਡਿਆ ਪਿਆ ਵਾ। ਅਜੇ ਵਿੱਚ ਕਲਰ ਪੈਣਾ, ਪਰ ਜੇ ਕਲਰ ਨਾ ਵੀ ਪਏ ਤਾਂ ਵੀ ਸੋਹਣੀ ਲੱਗਣ ਡਈ ਆ। ਇਹਨਾਂ ਨੂੰ ਹੁਣ ਅਸੀਂ ਜਿੰਨੇ ਕਲਰ ਕਰਨੇ ਆ ਨਾ, ਓਨੇ ਹਿੱਸਿਆਂ 'ਚ ਵੰਡ ਲੈਂਦੇ ਆ।
ਕਿੰਨੇ ਕਲਰ ਆ? ਤਿੰਨ?
ਮੇਰੇ ਕੋਲ ਤਿੰਨ ਕਲਰ ਆ, ਤੇ ਵੈਸੇ ਜੇ ਹਲਦੀ ਵਾਲਾ ਕਰਨਾ ਤੁਸੀਂ ਆਖਣ ਡੇ ਤੇ ਮੈਂ ਉਹ ਵੀ ਟਰਾਈ ਕਰ ਦਿੰਨੀ।
ਨਹੀਂ, ਰਹਿਣ ਦੇ।
ਹੈਂ? ਜਿਹੜਾ ਹਲਦੀ ਵਾਲਾ ਨਾ, ਆਹ ਜਿਹੜੇ ਕਲਰ ਆ, ਇਹ ਇਦਾਂ ਹੀ ਪਾ ਦੇਣੇ ਕੌਲੀਆਂ 'ਚ ਹੀ, ਤੇ ਜਿਹੜਾ ਹਲਦੀ ਵਾਲਾ ਕਲਰ ਜੇ ਪਾਉਣਾ ਵਾ, ਉਹ ਕੱਚੀ ਰਹਿ ਜਾਂਦੀ ਆ। ਉਹਨੂੰ ਫਿਰ ਇੰਜ ਕਰਨਾ ਵੀ ਇਹ ਉਹਦੇ ਤੇ ਥੋੜ੍ਹਾ ਧਰਨਾ ਪੈਣਾ ਵਾ, ਰਿੰਨ੍ਹਣਾ ਪੈਣਾ ਉਹਨੂੰ ਥੋੜ੍ਹਾ ਜਿਹਾ ਹੋਰ, ਫਿਰ ਉਹ ਹਲਦੀ ਪੱਕ ਜਾਂਦੀ, ਫਿਰ ਸਮੈਲ ਨਹੀਂ ਆਉਂਦੀ। ਹੁਣ ਮੈਂ ਫਿਰ ਹਲਦੀ ਵਾਲਾ ਰਹਿਣ ਦਿੰਦੀ ਆ। ਚਲੋ ਜੀ, ਤਿੰਨਾਂ ਹਿੱਸਿਆਂ 'ਚ ਹੋ ਗਈ। ਥੋੜ੍ਹੀ ਥੋੜ੍ਹੀ ਅਸੀਂ ਚਾਸਨੀ ਵੀ ਪਾ ਲੈਂਦੇ ਹਾਂ ਵਿੱਚ, ਕਲਰ ਚੰਗੀ ਤਰ੍ਹਾਂ ਰਚ ਜੇਗਾ। ਆਹ ਵੀ ਹੈਗੀ ਥੋੜ੍ਹੀ ਥੋੜ੍ਹੀ ਵਿੱਚ।
ਚਾਸਨੀ ਨਾ ਪੈਣੀ ਹੈ, ਪੋਣੀ ਨਾ ਪੈਣੀ ਹੈ।
ਨਹੀਂ ਨਹੀਂ, ਉਹ ਵਿੱਚ ਥੋੜ੍ਹੇ ਜਿਹੇ ਪੀਸ ਹੈ ਨਾ, ਉਹ ਕੱਢਣ ਡਈ ਆ। ਤੁਸੀਂ ਤੇ ਉਹ ਹਿਸਾਬ ਕਰਤਾ ਜਿਹੜਾ ਬਾਤ ਜਿਹੀ ਨਹੀਂ ਹੁੰਦੀ, ਕਾਂ ਨੂੰ ਘੱਲਤਾ ਪੋਣੀ ਲੈ ਕੇ, ਪਾਣੀ ਲੈ ਕੇ ਆ। ਆਹ ਥੋੜ੍ਹੀ ਥੋੜ੍ਹੀ ਵਿੱਚ। ਚੱਲ, ਹੁਣ ਅਸੀਂ ਪਾਵਾਂਗੇ ਕਲਰ। ਇਹ ਰੈੱਡ ਕਲਰ ਜਿਹੜਾ ਹੁੰਦਾ ਏ ਚਟਨੀ ਦਾ ਰੰਗ, ਲਾਲ ਚਟਨੀ ਦਾ।
ਜ਼ਿਆਦਾ ਨਹੀਂ ਪਾਤਾ?
ਨਹੀਂ ਨਹੀਂ।
ਜੇ ਗਲਤੀ ਹੋ ਗਈ ਆ, ਤੂੰ ਕਿਹੜਾ ਮੰਨਣਾ ਵਾ।
ਚੱਲ, ਫਿੱਕਾ ਹੋਏਗਾ ਤਾਂ ਵੀ ਢਿੱਡ 'ਚ ਜਾਣਾ, ਜੇ ਗਾੜ੍ਹਾ ਹੋ ਜਾਏਗਾ ਤਾਂ ਵੀ ਢਿੱਡ 'ਚ ਜਾਣਾ। ਹਨਾ ਵੀ?
ਹੋਰ ਪਾ ਲਾ ਫਿਰ।
ਨਹੀਂ ਨਹੀਂ, ਆਹ ਕਰਨਾ ਵਾ ਜੇ ਕਿ ਜਦੋਂ ਕਲਰ ਚੰਗੀ ਤਰ੍ਹਾਂ ਰਚ ਗਿਆ ਨਾ ਵਿੱਚ, ਫਿਰ ਆਹ ਚਾਸ਼ਨੀ ਕੱਢ ਦੇਣੀ ਆ। ਟਰਾਈ ਕਰਨ ਡਈ ਮੈਂ ਵੀ ਕਲਰ ਪਾ ਕੇ, ਕੋਈ ਗੱਲ ਨਹੀਂ। ਅੱਗੇ ਰੈੱਡ ਕਲਰ ਪਾਇਆ, ਹੁਣ ਆਹ ਗ੍ਰੀਨ। ਥੋੜ੍ਹਾ ਜਿਹਾ ਪਾਈਦਾ, ਵੇਖ ਕਲਰ ਕਿੰਨਾ ਹੋ ਜਾਂਦਾ ਨਾ।
ਇਹ ਚਮਚ ਮੈਂ ਵੱਖਰੇ ਵੱਖਰੇ ਲਏ ਆ, ਕਿਉਂਕਿ ਜੇ ਉਹ ਰੈੱਡ ਕਲਰ ਆ, ਜੇ ਅਸੀਂ ਇੱਧਰ ਚਮਚਾ ਉਹੀ ਕਰ ਲਾਂਗੇ ਨਾ, ਫਿਰ ਉਹ ਹਾਂ, ਰੰਗ ਦੂਸਰਾ ਚੜ੍ਹ ਜਾਣਾ, ਫਿਰ ਮਿਕਸ ਜਿਹਾ ਹੋ ਜਾਣਾ ਸੀ।
ਰੰਗ ਚੜ੍ਹ ਜਾਣਾ।
ਤਾਂ ਕਰਕੇ ਵੱਖਰੇ ਵੱਖਰੇ ਚਮਚੇ ਲਏ ਆ। ਚੱਲ, ਆਹ ਵੀ ਮਿਕਸ ਹੋ ਗਿਆ। ਇਹ ਹੋ ਗਈ ਗ੍ਰੀਨ ਕਲਰ ਦੀ। ਹੁਣ ਔਰੇਂਜ ਕਲਰ।
ਇਹ ਥੋੜ੍ਹਾ ਵਾ।
ਇਹ ਮੈਂ ਆਪੇ ਥੋੜ੍ਹਾ ਪਾਇਆ, ਫਿਰ ਨਾ ਜੇ ਜ਼ਿਆਦਾ ਕਰਤਾ ਤੇ ਉਹ ਨਾ ਨਾ ਹੋ ਜੇ। ਥੋੜ੍ਹਾ ਯੈਲੋ ਯੈਲੋ ਜਿਹਾ ਰਹੇਗਾ ਨਾ, ਬਹੁਤਾ ਔਰੇਂਜ ਤੇ ਉਹ ਫਿਰ ਉਹੋ ਜਿਹਾ ਹੋ ਜਾਣਾ ਤੇ ਆਹ ਥੋੜ੍ਹਾ ਯੈਲੋ ਜਿਹਾ ਕਲਰ ਰਹੇਗਾ।
ਬਸ ਹੋ ਗਈ ਰੈਡੀ?
ਨਹੀਂ ਨਹੀਂ, ਅਜੇ ਨਹੀਂ ਰੈਡੀ ਹੋਈ।
ਹਾਂ।
ਅਜੇ ਕਾਹਲੇ ਨਾ ਪਓ ਤੁਸੀਂ। ਅਜੇ ਹੁਣ ਆਵੇ ਇਹਨਾਂ ਨੂੰ ਨਾ ਇਦਾਂ ਕਲਰ ਪਾ ਕੇ ਰੱਖਤਾ ਵਾ ਤੇ ਇਹਨਾਂ ਨੂੰ ਹੁਣ ਛੱਡ ਦੇਣਾ ਵਾ। ਇਹਨਾਂ ਨੂੰ ਮਤਲਬ ਕਿ ਇਦਾਂ ਕੌਲੀ 'ਚ ਛੱਡ ਦੇਣਾ ਵਾ।
ਕਿੱਥੇ? ਅੱਛਾ।
ਤੇ ਇਹਨਾਂ ਨੂੰ ਰੱਖਣਾ ਹੁਣ ਤੇ ਰਾਤ ਰੱਖਣਾ, ਉਦਾਂ 12 ਘੰਟੇ ਰੱਖੋ। ਜੇ ਤੁਸੀਂ ਸਵੇਰੇ ਸਵੇਰੇ ਬਣਾਉਣ ਡੇ ਹੋ, ਸਾਰੀ ਦਿਨ ਰੱਖੋ ਤੇ ਸ਼ਾਮਾਂ ਨੂੰ ਇਹਨੂੰ ਕੱਢੋ। ਹੁਣ ਅਸੀਂ ਸ਼ਾਮ ਨੂੰ ਮੈਂ ਬਣਾਉਣ ਡਈ, ਟਰਾਈ ਕਰਨ ਡਈ ਆ, ਹੁਣ ਸਾਰੀ ਰਾਤ ਰੱਖਣੇ ਪੈਣੇ ਇਹਨਾਂ ਨੂੰ, ਢੱਕ ਕੇ ਇਦਾਂ ਰੱਖ ਦੇਣਾ ਵਾ। ਫਿਰ ਸਵੇਰ ਨੂੰ ਉੱਠ ਕੇ ਤੇ ਇਹਨੂੰ ਵੱਖਰਾ ਕੱਢ ਲੈਣਾ, ਉਹ ਫਿਰ ਸਵੇਰੇ ਦੱਸਾਂਗੀ ਹੁਣ ਮੈਂ, ਹਨਾ, ਨਾਲ ਜਾਂ ਫਰਿੱਜ 'ਚ ਰੱਖ ਲਓ, ਜੇ ਨਹੀਂ ਫਰਿੱਜ 'ਚ ਰੱਖਣੇ, ਉਦਾਂ ਇੱਥੇ ਬਾਹਰ ਢੱਕ ਕੇ ਰੱਖ ਲਓ।
ਇਹ ਹੁਣ ਫਰਿੱਜ ਰੱਖਣੇ?
ਤੇ ਇਹਨੇ ਕਲਰ ਜਿਹੜਾ ਚੰਗੀ ਤਰ੍ਹਾਂ ਵਿੱਚ ਰਚ ਜਾਣਾ ਇਹਦੇ।
ਠੀਕ ਹੈ ਜੀ।
ਤੇ ਇਹ ਹੁਣ ਇਦਾਂ ਹੀ ਢੱਕ ਦੇਣੇ ਆ। ਇਹ ਸਵੇਰ ਨੂੰ ਉੱਠ ਕੇ ਤੇ ਇਹਨਾਂ ਨੂੰ ਫਿਰ ਸਾਫ਼ ਕਰ ਲਾਂਗੇ।
ਚਲੋ ਜੀ।
ਠੀਕ ਹੈ?
ਰਾਤ ਦਾ।
ਤਿੰਨ ਕਲਰ ਹੋ ਗਏ ਨਾ। ਚਲੋ ਜੀ। ਹਾਂਜੀ, ਆਹ ਅਸੀਂ ਕੱਲ੍ਹ ਰੱਖਤੇ ਸੀ ਤੇ ਅਗਲੀ ਮਾਰਨਿੰਗ ਨੂੰ ਕਿਹਾ ਸੀ ਕੱਢਾਂਗੇ, ਤੇ ਹੁਣ ਅੱਜ ਅਸੀਂ ਇਹਨਾਂ ਨੂੰ ਰੈਡੀ ਹੋ ਗਏ ਆ। ਕਲਰ ਦੱਸੋ, ਵੇਖਿਓ।
ਕਲਰ ਤੇ ਆ ਗਿਆ ਪੂਰਾ।
ਹਾਂ, ਕਲਰ ਪੂਰਾ ਆ ਗਿਆ। ਬਸ ਹੁਣ ਇਹਨਾਂ ਨੂੰ ਨਾ ਕੱਢ ਲੈਣਾ ਵਾ ਤੇ ਇਹਨਾਂ ਵਿੱਚੋਂ ਜਿਹੜਾ ਚੀਨੀ ਦਾ ਘੋਲ ਸੀ ਉਹ ਨਿਕਲ ਜੇਗਾ।
ਇਹ ਪੁਣ ਲੈਣਾ ਵਾ?
ਹਾਂ, ਪੁਣ ਕੇ ਨਾ ਫਿਰ ਉਹ ਚੰਗੀ ਤਰ੍ਹਾਂ ਨਿਕਲ ਜੇਗਾ ਨਾ ਚੀਨੀ ਦਾ ਘੋਲ।
ਹਾਂ। ਜ਼ਿਆਦਾ ਮਿੱਠਾ ਜਿਹੜਾ ਹੈ।
ਇਹਨਾਂ ਨੂੰ ਸੁਕਾਉਣਾ ਵੀ ਹੈਗਾ ਨਾ।
ਬਾਅਦ 'ਚ ਸੁਕਾਉਣਾ?
ਇਹਨਾਂ ਨੂੰ ਧੁੱਪ 'ਚ ਨਹੀਂ ਸੁਕਾਉਣਾ, ਛਾਵੇਂ ਛਾਵੇਂ ਰੱਖਣਾ ਵਾ, ਪੱਖੇ ਥੱਲੇ ਰੱਖ ਲੈਣਾ ਵਾ। ਵੀ ਧੁੱਪ ਦੇ ਵਿੱਚ ਫਿਰ ਉਹ ਜ਼ਿਆਦਾ ਸਖਤੀਆਂ ਜਿਹੀਆਂ ਨਾ ਹੋ ਜਾਣ, ਥੋੜ੍ਹੀਆਂ ਥੋੜ੍ਹੀਆਂ ਨਰਮ ਜਿਹੀਆਂ ਵੀ ਹੁੰਦੀਆਂ, ਪੋਲੀ ਪੋਲੀ ਹੁੰਦੀ ਚੈਰੀ ਜਿਹੀ। ਆਹ ਟਿਸ਼ੂ ਪੇਪਰ ਵਿੱਚ ਰੱਖਦੇ ਲੱਗੀ, ਇਹਦੇ ਵਿੱਚ ਆਹ ਸੁੱਕ ਜਾਣਾ ਪਾਣੀ ਜਿਹਾ। ਅਜੇ ਮੈਂ ਪੀਸ ਥੋੜ੍ਹੇ ਵੱਡੇ ਕੱਟੇ ਆ, ਪੀਸ ਥੋੜ੍ਹੇ ਛੋਟੇ ਹੋਣਗੇ ਸ਼ਾਇਦ। ਸੁੱਕ ਕੇ ਨਾ ਉਹ ਵੀ ਹੋ ਜਾਂਦੇ ਥੋੜ੍ਹੇ ਛੋਟੇ ਵੀ ਹੋ ਜਾਣੇ ਆ ਸੁੱਕ ਕੇ। ਕੱਲ੍ਹ ਮੈਂ ਜਦੋਂ ਰੱਖਿਆ ਸੀ ਉਦੋਂ ਕੌਲੀਆਂ ਦੂਜੀਆਂ ਸੀ ਚੀਨੀ ਦੀਆਂ, ਉਹ ਮੈਂ ਚੇਂਜ ਕਰਤੀਆਂ। ਮੈਨੂੰ ਬਾਅਦ ਵਿੱਚ ਚੇਤਾ ਆਇਆ ਵੀ ਜਿਹੜਾ ਉਹ ਆਹ ਜਿਹੜਾ ਹੁੰਦਾ ਨਾ ਚੀਨੀ ਵਾਲਾ ਬਰਤਨ ਹੁੰਦਾ ਨਾ, ਇਹਦੇ ਵਿੱਚ ਅਸੀਂ ਜ਼ਿਆਦਾ ਚਿਰ ਰੱਖ ਛੱਡੀਏ ਨਾ ਕੋਈ ਚੀਜ਼ ਨੂੰ, ਤੇ ਉਹ ਫਿਰ ਕਲਰ ਚੜ੍ਹ ਜਾਂਦਾ ਵਾ। ਤੇ ਮੈਂ ਜੇ ਸਾਰੀ ਰਾਤ ਇਦਾਂ ਰੱਖਣੀਆਂ ਵਾ ਤੇ ਇਹਨਾਂ ਦਾ ਹੋਰ ਨਾ ਕਲਰ ਚੜ੍ਹ ਜੇ ਭਾਂਡੇ ਨੂੰ, ਤਾਂ ਕਰਕੇ ਫਿਰ ਮੈਂ ਉਹ ਕੌਲੀਆਂ ਬਦਲ ਕੇ ਤੇ ਇਹਨਾਂ ਕੌਲੀਆਂ 'ਚ ਪਾ ਕੇ ਰੱਖਤਾ ਸੀ।
ਵਧੀਆ ਕੀਤਾ।
ਹਨਾ? ਉਹ ਕਿਉਂਕਿ ਉਹ ਚਮਚ 'ਚ ਮੈਂ ਵੇਖਿਆ ਨਾ, ਚਮਚ ਨੂੰ ਕਲਰ ਹੋ ਗਿਆ ਸੀ ਤੇ ਮੈਂ ਜੇ ਸਾਰੀ ਰਾਤ ਰੱਖ ਛੱਡਿਆ, ਫਿਰ ਉਹ ਭਾਂਡੇ ਨੂੰ ਕਲਰ, ਜਿੱਦਾਂ ਕਈ ਵਾਰੀ ਸਬਜ਼ੀ ਪਈ ਰਹਿ ਜੇ ਤੇ ਉਹ ਫਿਰ ਹਲਦੀ ਦਾ ਕਲਰ ਲੱਗ ਜਾਂਦਾ, ਤੇ ਫਿਰ ਇਹ ਜਿਹੜੇ ਕਲਰ ਇਹ ਤੇ ਲੱਗ ਹੀ ਜਾਣੇ ਸੀ।
ਮੁੱਕਦੀ ਗੱਲ ਆ ਵੀ ਬਣ ਗਏ ਹਨਾ, ਬਸ ਇਦਾਂ ਕਰਕੇ ਰੱਖ ਲੈਣੇ ਆ।
ਹਾਂਜੀ, ਆਹ ਮੈਂ ਹੁਣ ਉਹਨਾਂ ਵਿੱਚੋਂ ਕੱਢ ਲਏ, ਜਿਹੜਾ ਚੀਨੀ ਦਾ ਮਿੱਠਾ ਸੀ ਨਾ, ਉਹਦੇ ਵਿੱਚੋਂ ਕੱਢ ਕੇ ਮੈਂ ਰੱਖ ਲਏ ਵੱਖਰੇ।
ਚਾਣੀ ਚੋਂ?
ਚਾਣੀ ਚੋਂ ਕੱਢ ਲਏ ਆ। ਤੇ ਹੁਣ ਇਹਦੇ ਵਿੱਚ ਪਾਣੀ ਸੋਖ ਜਾਣਾ ਵਾ ਇਹਨੇ। ਤੇ ਉਦਾਂ ਮੈਂ ਇਹਦੇ ਵਿੱਚ ਰੱਖੇ ਆ, ਉਦਾਂ ਖੁੱਲੇ ਭਾਂਡੇ 'ਚ ਕੱਲੇ ਕੱਲੇ ਕਰਕੇ ਨਾ ਇਹਨਾਂ ਨੂੰ, ਤੇ ਧੁੱਪ 'ਚ ਨਹੀਂ ਸੁਕਾਉਣਾ ਇਹਨਾਂ ਨੂੰ ਹੈਗਾ, ਪੱਖੇ ਥੱਲੇ ਰੱਖ ਕੇ, ਜਿਸ ਤਰ੍ਹਾਂ ਪੱਖਾ ਲੱਗਾ ਹੁੰਦਾ ਵਾ, ਇਦਾਂ ਇਹਨਾਂ ਨੂੰ ਖਿਲਾਰ ਕੇ ਤੇ ਪੱਖੇ ਥੱਲੇ ਰੱਖ ਲਓ। ਤੇ ਜਦੋਂ ਇਹਨਾਂ ਨੇ ਸੁੱਕ ਜਾਣਾ ਵਾ ਥੋੜਾ ਥੋੜਾ, ਧੁੱਪ 'ਚ ਸੁਕਾਵਾਂਗੇ ਤੇ ਉਹ ਜ਼ਿਆਦਾ ਸਖਤੀਆਂ ਜਿਹੀਆਂ ਬਣ ਜਾਂਦੀਆਂ, ਕੁੜਕੁੜੀਆਂ ਜਿਹੀਆਂ। ਤੇ ਪੱਖੇ ਦੇ ਥੱਲੇ ਸੁਕਾ ਕੇ ਥੋੜੀਆਂ ਥੋੜੀਆਂ ਨਰਮ ਰਹਿਣ, ਇਹਨਾਂ ਵਿੱਚ ਥੋੜੀ ਨਮੀ ਰਹੇ, ਤੇ ਫਿਰ ਸਾਡੀ ਚੈਰੀ ਤਿਆਰ ਆ। ਅਸੀਂ ਇਹਨਾਂ ਨੂੰ ਆਈਸਕ੍ਰੀਮ ਤੇ ਵੀ ਲਗਾ ਸਕਦੇ ਹਾਂ ਤੇ ਉਹ ਹੋਰ ਜਿੱਦਾਂ ਕੜਾਹ ਬਣਾਈ ਦਾ ਉਹਦੇ 'ਚ ਵੀ ਪੈ ਜਾਂਦੀ ਹੈ, ਹੋਰ ਵੀ ਕਈਆਂ ਚੀਜ਼ਾਂ 'ਚ ਪੈ ਜਾਂਦੀ। ਵੈਸੇ ਮੈਨੂੰ ਤੇ ਇੰਨੀ ਜਾਣਕਾਰੀ ਨਹੀਂ, ਪਰ ਇਹ ਆ ਵੀ ਸਾਰਿਆਂ ਨੂੰ ਪਤਾ ਵਾ ਵੀ ਕਾਫੀ ਚੀਜ਼ਾਂ 'ਚ ਪੈਂਦੀ ਹੈ।
ਦੇਖ ਲਾ ਕੀ ਮਤਲਬ ਛਿਲਕੇ ਸੁੱਟ ਦਈਦੇ ਹੁੰਦੇ ਸੀ, ਪਰ ਦੇਖ ਲਾ ਕੀ ਤੋਂ ਕੀ ਬਣ ਜਾਂਦਾ ਵਾ।
ਆਹੋ, ਤੇ ਕਲਰ ਵੀ ਕਿੱਡੇ ਪਿਆਰੇ ਆਏ ਆ ਨਾ। ਬਿਲਕੁਲ ਜਿਵੇਂ ਜਿਵੇਂ ਹਾਂ, ਥੋੜੀ ਥੋੜੀਆਂ ਮੋਟੀਆਂ ਵਾ ਸ਼ਾਇਦ।
ਇਹ ਆ ਵੀ ਥੋੜੀ ਮੋਟੀ ਕੱਟੀ ਗਈ ਆ।
ਇਹ ਜਦੋਂ ਸੁੱਕਣੀਆਂ ਥੋੜੀਆਂ ਇਹਨਾਂ ਵਿੱਚ ਤੇ ਉਦੋਂ ਸੁੰਗੜ ਜਾਣੀਆਂ, ਛੋਟੀਆਂ ਹੋ ਜਾਣੀਆਂ ਥੋੜੀਆਂ।
ਸੁੰਗੜ ਜਾਣਗੀਆਂ। ਮੋਟੀਆਂ ਬਰੀਕ ਹੁਣ ਖਾ ਤੇ ਛੱਡਣੀਆਂ ਝੱਟ।
ਖਾਧੀਆਂ ਜਾਣੀਆਂ ਉਹ।
ਚਲੋ ਠੀਕ ਆ ਜੀ, ਦੱਸਿਓ ਵੀ ਤੁਸੀਂ ਵੀ ਇਹ ਤਿਆਰ ਕਰਦੇ ਜੇ ਤੇ ਕਿਵੇਂ ਦੀ ਰੈਸਪੀ ਤੁਸੀਂ ਯੂਜ਼ ਕਰਦੇ ਜੇ ਇਹਦੇ ਵਿੱਚ।
ਤੇ ਮੈਂ ਜਿਹੜੇ ਕਲਰ ਦੱਸੇ ਆ, ਤੇ ਜੇ ਹੋਰ ਵੀ ਕੋਈ ਹੈਗਾ ਮਤਲਬ ਕਿ ਨੈਚੁਰਲ ਕਲਰ, ਮੈਂ ਤੇ ਵੈਸੇ ਹਲਦੀ ਦਾ ਦੱਸਿਆ ਸੀ, ਇੱਕ ਬੀਟਰੂਟ ਜਿਹੜੇ ਹੁੰਦੇ ਆ ਉਹਨਾਂ ਦਾ, ਇੱਕ ਕੇਸਰ, ਵੀ ਕੇਸਰ ਵੀ ਪਾ ਸਕਦੇ ਆ, ਕੇਸਰ ਦਾ ਵੀ ਇਦਾਂ ਦਾ ਰੰਗ ਹੋ ਜਾਂਦਾ ਏ। ਤੇ ਉਹ ਤੇ ਮੇਰੇ ਕੋਲ ਕੁਛ ਵੀ ਨਹੀਂ ਹੈਗਾ ਹਲਦੀ ਤੋਂ ਸਿਵਾ, ਤੇ ਹਲਦੀ ਵਾਲਾ ਮੈਂ ਬਣਾਇਆ ਨਹੀਂ। ਤੇ ਬਾਕੀ ਹੋਰ ਨੈਚੁਰਲ ਕਲਰ ਜੇ ਤੁਸੀਂ ਪਾਉਣੇ ਆ ਤੇ ਪਾ ਸਕਦੇ ਆ, ਜਿੰਨੇ ਆਹ ਕੈਮੀਕਲ ਵਾਲੇ ਨਹੀਂ ਪਾਉਣੇ।
ਹਾਂ, ਬਾਕੀ ਦੱਸਿਓ ਵੀ ਤੁਸੀਂ ਵੀ ਜੇ ਬਣਾਉਂਦੇ ਜੇ, ਤੁਸੀਂ ਕੀ ਕੀ ਯੂਜ਼ ਕਰਦੇ ਜੇ, ਸਾਨੂੰ ਵੀ ਪਤਾ ਲੱਗੂਗਾ, ਆਪਾਂ ਵੀ ਅਗਲੀ ਵਾਰ ਉਹ ਟਰਾਈ ਕਰਾਂਗੇ।
ਇੱਕ ਸੱਚ ਹੋਰ ਗੱਲ ਕਰਨੀ ਵੀ ਇਹ ਤੇ ਮੈਂ ਬਣਾਈ ਆ ਉਹਦੀ ਤਰਬੂਜ ਦੇ ਛਿਲਕੇ, ਤਰਬੂਜ ਹੀ ਬੋਲਦੇ ਨੇ ਇਹਨੂੰ, ਦਵਾਣਾ?
ਹਦਵਾਣਾ।
ਤਰਬੂਜ ਹੀ ਆਂਹਦੇ ਇਹਨੂੰ। ਉਹਨਾਂ ਦੇ ਛਿਲਕਿਆਂ ਦੀ ਬਣਾਈ ਆ। ਤੇ ਜੇ ਬਾਈ ਚਾਂਸ ਅਸੀਂ ਬਣਾਉਣੀ ਹੋਏ ਨਾ, ਇੱਕ ਪਪੀਤਾ ਹੁੰਦਾ ਕੱਚਾ, ਉਹਦੀ ਵੀ ਬੜੀ ਵਧੀਆ ਬਣਦੀ ਆ। ਕੱਚੇ ਪਪੀਤੇ ਦੀ, ਉਹਨੂੰ ਬਾਹਰੋਂ ਛਿੱਲੜ ਲਾਹ ਕੇ ਅੰਦਰੋਂ ਉਹਦੀ ਹੁੰਦੀ ਜਿਹੜੀ ਵਿੱਚ ਬੀਆਂ ਵਾਲਾ ਖਾਨਾ ਹੁੰਦਾ, ਉਹ ਵੀ ਲਾਹ ਕੇ, ਉਹ ਕੱਚੇ ਪਪੀਤੇ ਵਿੱਚ ਪਾਣੀ ਨਹੀਂ ਹੁੰਦਾ, ਜਿੱਦਾਂ ਤਰਬੂਜ ਦੇ ਛਿਲਕੇ ਥੋੜੇ ਹੁੰਦੇ ਨਾ ਨਰਮ ਜਿਹੇ, ਤੇ ਉਹ ਕੱਚਾ ਪਪੀਤਾ ਜਿਹੜਾ ਹੁੰਦਾ ਉਹਨਾਂ 'ਚ ਪਾਣੀ ਨਹੀਂ ਹੁੰਦਾ, ਉਹ 6 ਮਹੀਨੇ ਕੱਢ ਜਾਂਦੀ ਆ। ਬਣਾਈ ਹੋਈ ਨਾ ਇੱਕ ਵਾਰੀ ਰੱਖੀ ਜਾ ਸਕਦੀ ਆ। ਤੇ ਟਰਾਈ ਕਰਕੇ ਵੇਖਿਓ ਜ਼ਰੂਰ ਤੁਸੀਂ ਵੀ, ਤੇ ਦੱਸਿਓ ਵੀ ਕਿਵੇਂ ਦੀ ਇਹ ਰੈਸਪੀ ਬਣੀ ਹੈ, ਜਿਹੜੀ ਮੈਂ ਜੋ ਵੀ ਬਣਾਇਆ ਵਾ, ਚੈਰੀ ਟੂਟੀ ਫਰੂਟੀ ਜਿਹੜੀ ਬਣਾਈ ਹੈ, ਕਿਵੇਂ ਦੀ ਬਣੀ ਹੈ।
ਪਹਿਲੀ ਗੱਲ ਤਾਂ ਸਾਨੂੰ ਨਾਂ ਹੀ ਨਹੀਂ ਪਤਾ ਇਹਦਾ ਕੀ ਹੈ।
ਨਹੀਂ, ਇਹਨੂੰ ਚੈਰੀ ਬੋਲਦੇ ਆ ਤੇ ਟੂਟੀ ਫਰੂਟੀ ਬੋਲਦੇ ਆ, ਹੋਰ ਕੁਛ ਬੋਲਦੇ ਹੋਣਗੇ, ਉਹਦਾ ਨਹੀਂ ਮੈਨੂੰ ਪਤਾ।
ਚੱਲ।
ਤੇ ਚਲੋ ਕੋਈ ਨਹੀਂ, ਦੱਸ ਦਿਓ ਤੁਸੀਂ ਵੀ ਵੀ ਇਹਨੂੰ ਹੋਰ ਕੀ ਕੀ ਬੋਲਦੇ ਆ। ਵੈਸੇ ਤੇ ਚੈਰੀ ਸਾਡੇ ਤੇ ਟੂਟੀ ਫਰੂਟੀ ਬੋਲਦੇ ਆ।
ਇਹ ਹੋਣੀ ਫਿਰ।
ਹਾਂ।
ਚਲੋ ਠੀਕ ਹੈ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।